Just want these guys to know you got another thing coming, bitch. I'm still around.
ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕੈਨੇਡਾ ਦੇ ਗੈਂਗ ਕਲਚਰ ਬਾਰੇ, ਜਿਸ ਵਿੱਚ ਬਿੰਦੀ ਜੌਹਲ ਦੀ ਭੂਮਿਕਾ ਤੇ ਲਾਈਫ ਬਾਰੇ ਵੀ ਗੱਲ ਹੋਵੇਗੀ, ਕਿਉਂਕਿ ਕੈਨੇਡਾ ਵਿੱਚ ਗੈਂਗ ਕਲਚਰ ਦੀ ਸ਼ੁਰੂਆਤ ਸਮੇਂ ਇਹਨਾਂ ਦਾ ਨਾਮ ਹੁੰਮ ਹੁਮਾ ਕੇ ਅੱਗੇ ਆਉਂਦਾ ਰਿਹਾ ਹੈ। ਸੋ ਹਰ ਰੋਜ਼ ਕਮੈਂਟ ਸੈਕਸ਼ਨਾਂ ਵਿੱਚ ਬਿੰਦੀ ਜੌਹਲ ਦੇ ਭਰ ਭਰ ਕੇ ਕਮੈਂਟ ਆ ਰਹੇ ਸੀ। ਵੈਸੇ ਤਾਂ ਤੁਹਾਨੂੰ ਬਿੰਦੀ ਜੌਹਲ ਬਾਰੇ ਮੋਟਾ-ਮੋਟਾ ਪਤਾ ਹੀ ਹੋਵੇਗਾ, ਪਰ ਆਪਾਂ ਥੋੜਾ ਵਿਸਥਾਰ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਕੇ ਜਰੂਰ ਜਾਇਓ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਪੰਜਾਬ ਮੇਰੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਗੱਲ ਕਰਾਂਗੇ ਕਿਵੇਂ ਕੈਨੇਡਾ ਵਿੱਚ ਗੈਂਗਸਟਰ ਕਲਚਰ ਦੀ ਸ਼ੁਰੂਆਤ ਹੋਈ ਤੇ ਉਸ ਵਿੱਚੋਂ ਫਿਰ ਬਿੰਦੀ ਜੌਹਲ ਨਾਮ ਉੱਭਰਿਆ ਤੇ ਫਿਰ ਉਸ ਦੀ ਲਾਈਫ ਵਿੱਚ ਕੀ ਕੀ ਪ੍ਰੋਬਲਮਾਂ ਆਈਆਂ ਤੇ ਆਖਰਕਾਰ ਫਿਰ ਉਸ ਦੀ 28 ਸਾਲਾਂ ਵਿੱਚ ਮੌਤ ਕਿਉਂ ਹੋ ਗਈ।
Are you worried about your safety in India?
I never worry about my safety. My safety is no problem.
And what about the shootings last night?
Just move the camera or you might have to worry about your safety.
Hey, get that.
Bindi Johal ਦਾ ਪੂਰਾ ਨਾਮ ਭੁਪਿੰਦਰ ਸਿੰਘ ਜੌਹਲ ਹੈ। ਇਸ ਦਾ ਜਨਮ 14 ਫਰਵਰੀ 1971 ਨੂੰ ਪੰਜਾਬ ਵਿੱਚ ਹੋਇਆ ਸੀ। ਸੋ 1975 ਵਿੱਚ ਬਿੰਦੀ ਦਾ ਪੂਰਾ ਪਰਿਵਾਰ ਕੈਨੇਡਾ ਦੇ ਵੈਨਕੂਵਰ ਵਿੱਚ ਜਾ ਕੇ ਵਸ ਗਿਆ। ਉੱਥੇ ਜਦੋਂ ਇਹ ਸਕੂਲ ਵਿੱਚ ਸੀ ਤਾਂ ਉਸ ਸਮੇਂ ਛੋਟੀ ਉਮਰ ਵਿੱਚ ਹੀ ਇਸ ਨੂੰ ਡਰੱਗ ਤੇ ਹੋਰ ਨਸ਼ਿਆਂ ਨੂੰ ਰੱਖਣ ਦੀ ਜਾਣਕਾਰੀ ਸਕੂਲ ਦੇ ਪ੍ਰਬੰਧਕਾਂ ਨੂੰ ਕਿਸੇ ਨੇ ਦੇ ਦਿੱਤੀ। ਬਾਅਦ ਵਿੱਚ ਜਦੋਂ ਬਿੰਦੀ ਨੂੰ ਪ੍ਰਿੰਸੀਪਲ ਨੇ ਆਪਣੇ ਰੂਮ ਵਿੱਚ ਬੁਲਾ ਕੇ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਤਾਂ ਬਿੰਦੀ ਨੇ ਦੱਸਿਆ ਕਿ ਇੱਥੇ ਮੇਰੇ ਨਾਲ ਗੋਰੇ ਤੇ ਕੈਨੇਡੀਅਨ ਬੋਰਨ ਬੱਚੇ ਰੇਸਿਜ਼ਮ ਕਰਦੇ ਨੇ ਤੇ ਮੈਨੂੰ ਗਲਤ ਫਸਾਉਂਦੇ ਨੇ। ਤਾਂ ਪ੍ਰਿੰਸੀਪਲ ਨੇ ਉਲਟਾ ਉਸ ਨੂੰ ਹੀ ਬੋਲਣਾ ਸ਼ੁਰੂ ਕਰ ਦਿੱਤਾ। ਤਾਂ ਬਿੰਦੀ ਨੇ ਆਪਣਾ ਆਪਾ ਖੋ ਦਿੱਤਾ ਤੇ ਪ੍ਰਿੰਸੀਪਲ ਦੇ ਢਿੱਡ ਵਿੱਚ ਲੱਤ ਮਾਰੀ ਤੇ ਉਹ ਵਾਈਸ ਪ੍ਰਿੰਸੀਪਲ ਨੂੰ ਕੁਝ ਦਿਨ ਹਸਪਤਾਲ ਵਿੱਚ ਦਾਖਲ ਰਹਿਣਾ ਪਿਆ ਤੇ ਜਿਸ ਕਾਰਨ ਬਿੰਦੀ ਨੂੰ ਕੁਝ ਦਿਨ ਜੇਲ੍ਹ ਵਿੱਚ ਰਹਿਣਾ ਪਿਆ। ਪਰ ਬਿੰਦੀ ਸੁਧਰਨ ਦੀ ਜਗ੍ਹਾ ਹੋਰ ਵਿਗੜ ਗਿਆ, ਕਿਉਂਕਿ ਬਿੰਦੀ ਨੂੰ 60 ਦਿਨ ਦੀ ਸਜ਼ਾ ਹੋਈ ਸੀ ਤੇ ਜੇਲ੍ਹ ਵਿੱਚ ਵੀ ਉਸ ਨੂੰ ਉੱਦਾਂ ਦੇ ਲਿੰਕ ਮਿਲ ਗਏ ਤੇ ਉਸਨੇ ਜੱਜ ਦੇ ਸਾਹਮਣੇ ਵੀ ਦੱਸਿਆ ਕਿ ਉਸ ਨਾਲ ਰੇਸਿਜ਼ਮ ਹੋ ਰਿਹਾ ਹੈ। ਬਿੰਦੀ ਸ਼ੁਰੂ ਤੋਂ ਹੀ ਗਰਮ ਸੁਭਾਅ ਨੂੰ ਕੰਟਰੋਲ ਨਹੀਂ ਕਰ ਪਾਉਂਦਾ ਸੀ, ਇਹ ਉਸ ਦੀ ਪ੍ਰੋਬਲਮ ਸੀ ਤੇ ਇਹੀ ਪ੍ਰੋਬਲਮ ਨੇ ਉਸ ਦੀ ਅੱਗੇ ਜਾ ਕੇ ਜ਼ਿੰਦਗੀ ਤਬਾਹ ਕਰ ਦਿੱਤੀ। ਜਿਹੜਾ ਬੰਦਾ ਗੁੱਸੇ ਨੂੰ ਕੰਟਰੋਲ ਨਹੀਂ ਕਰ ਸਕਦਾ, ਉਹ ਉਸ ਨੂੰ ਕਦੇ ਨਾ ਕਦੇ ਬਹੁਤ ਗਲਤ ਥਾਂ ਤੇ ਲਿਆ ਕੇ ਖੜਾ ਕਰ ਸਕਦਾ ਹੈ। ਤੇ ਇਸ ਤੋਂ ਬਾਅਦ ਉਸ ਨੂੰ ਸਕੂਲ ਵਿੱਚੋਂ ਕੱਢ ਦਿੱਤਾ ਗਿਆ ਸੀ, ਪਰ ਅਗਲੇ ਸਕੂਲ ਵਿੱਚ ਵੀ ਉਸ ਦਾ ਆਪਣੇ ਟੀਚਰ ਨਾਲ ਝਗੜਾ ਹੋ ਗਿਆ। ਉਸ ਨੇ ਆਪਣੀ ਟੀਚਰ ਦੀ ਕਾਰ ਦਾ ਸ਼ੀਸ਼ਾ ਭੰਨ ਦਿੱਤਾ ਤੇ ਉੱਥੋਂ ਵੀ ਫਿਰ ਉਸ ਨੂੰ ਕੱਢਿਆ ਗਿਆ। ਇਸੇ ਤਰ੍ਹਾਂ ਫਿਰ ਔਖੇ ਸੌਖੇ ਉਸ ਨੇ ਆਪਣਾ ਹਾਈ ਸਕੂਲ ਪੂਰਾ ਕੀਤਾ ਤੇ ਕਾਲਜ ਵਿੱਚ ਐਡਮਿਸ਼ਨ ਲੈ ਲਈ, ਪਰ ਉੱਥੇ ਇੱਕ ਸਮੈਸਟਰ ਤੋਂ ਬਾਅਦ ਉਸ ਨੇ ਪੜ੍ਹਾਈ ਛੱਡ ਦਿੱਤੀ। ਪਰ ਇੱਥੇ ਬਿੰਦੀ ਦੀ ਮੁਲਾਕਾਤ ਫੈਜ਼ਲਦੀਨ ਨਾਮ ਦੇ ਬੰਦੇ ਨਾਲ ਹੋਈ ਤੇ ਫੈਜ਼ਲ ਨੇ ਬਿੰਦੀ ਦੀ ਮੁਲਾਕਾਤ ਲਾਸ ਡਾਇਬਲੋਸ ਨਾਲ ਕਰਵਾਈ, ਜਿਸ ਦਾ ਮਤਲਬ ਸੀ ਦਾ ਡਾਇਬਲ ਨਾਮ ਦੀ ਗੈਂਗ, ਤੇ ਹੁਣ ਜਿਸ ਨੂੰ ਦੋਸਾਂਝ ਬ੍ਰਦਰ ਚਲਾਉਂਦੇ ਸੀ। ਤੇ ਹੁਣ ਇੱਥੇ ਦੋਸਾਂਝ ਭਰਾਵਾਂ ਬਾਰੇ ਵੀ ਦੱਸ ਦਿੰਦੇ ਹਾਂ ਦੋਸਾਂਝ ਭਰਾ ਸੀ ਰਣਜੀਤ ਦੋਸਾਂਝ, ਰੌਨ ਦੋਸਾਂਝ, ਜਿਮਸ਼ੇਰ ਦੋਸਾਂਝ, ਬਿਗ ਜਿਮ ਤੇ ਇਸ ਦਾ ਕੱਦ 6 ਫੁੱਟ 7 ਇੰਚ ਦਾ ਸੀ ਤੇ ਇਸ ਦਾ ਜਨਮ 1967 ਵਿੱਚ ਹੋਇਆ। ਇਹ ਪਹਿਲੇ ਕੁਝ ਕੁ ਇੰਡੋ ਕੈਨੇਡੀਅਨ ਸੀ ਜਿਨ੍ਹਾਂ ਨੇ ਅੰਡਰਵਰਲਡ ਵਿੱਚ ਆਪਣਾ ਨਾਮ ਬਣਾਇਆ। ਇਹ ਕੈਨੇਡਾ ਦੇ ਦੱਖਣ ਪੱਛਮ ਵਿੱਚ ਡਰੱਗ ਦਾ ਕਾਰੋਬਾਰ ਕਰਦੇ ਸੀ। ਇਹ ਲਾਸ ਡਾਇਬਲੋਸ ਗੈਂਗ ਵਿੱਚ ਕੰਮ ਕਰਦੇ ਸੀ। ਸੋ ਇਹ ਗਰੁੱਪ ਵਿੱਚ ਪਹਿਲਾਂ ਤਾਂ ਸਪੈਨਿਸ਼ ਮੂਲ ਦੇ ਲੋਕ ਸੀ, ਪਰ ਬਾਅਦ ਵਿੱਚ ਫਿਰ ਬਹੁਤ ਸਾਰੇ ਪੰਜਾਬੀ ਹੀ ਹੋ ਗਏ ਤੇ ਜਿਸ ਕਰਕੇ ਇਹਨਾਂ ਨੇ ਇਸ ਗੈਂਗ ਦਾ ਨਾਮ ਹੀ ਬਦਲ ਕੇ ਬਾਅਦ ਵਿੱਚ ਪੰਜਾਬੀ ਮਾਫੀਆ ਰੱਖ ਦਿੱਤਾ, ਕਿਉਂਕਿ ਹੁਣ ਇਸ ਗੈਂਗ ਤੇ ਇਹਨਾਂ ਦਾ ਕੰਟਰੋਲ ਹੋ ਗਿਆ ਸੀ। 1986 ਤੋਂ 1994 ਤੱਕ ਇਹ ਗੈਂਗ ਚੱਲਿਆ। ਹਰ ਹਫ਼ਤੇ 20 ਕਿਲੋ ਕੋਕੀਨ ਨੂੰ ਇਹ ਬ੍ਰਿਟਿਸ਼ ਕੋਲੰਬੀਆ ਦੇ ਇਲਾਕਿਆਂ ਵਿੱਚ ਵੰਡਦੇ ਰਹੇ ਤੇ ਇਹਨਾਂ ਦਾ ਹਫ਼ਤੇ ਦਾ ਮੁਨਾਫਾ 2 ਲੱਖ ਡਾਲਰ ਹੁੰਦਾ ਸੀ। ਇਹ ਇਹਨਾਂ ਲਈ ਇੱਕ ਬਹੁਤ ਜ਼ਿਆਦਾ ਪ੍ਰੋਫਿਟ ਦਾ ਕਾਰੋਬਾਰ ਸੀ। ਪਰ ਇਸੇ ਦੌਰਾਨ ਆਪਸੀ ਮਤਭੇਦਾਂ ਨੂੰ ਲੈ ਕੇ ਦੋਸਾਂਝ ਭਰਾਵਾਂ ਨੇ ਕੋਲੰਬੀਅਨ ਹੈਂਡਲਰ ਨੂੰ ਮਾਰ ਦਿੱਤਾ ਤੇ ਇਸ ਕੇਸ ਵਿੱਚ ਹੀ ਫਿਰ ਬਿਗ ਜਿਮ ਨੂੰ ਫੜ ਲਿਆ ਗਿਆ। ਪਰ ਜਿਮ 2-3 ਸਾਲ ਵਿੱਚ ਹੀ ਜੇਲ੍ਹ ਤੋਂ ਬਾਹਰ ਆ ਗਿਆ, ਕਿਉਂਕਿ ਇਹਨਾਂ ਨੇ ਇਸ ਕੇਸ ਦੇ ਸਾਰੇ ਗਵਾਹਾਂ ਨੂੰ ਡਰਾ ਧਮਕਾ ਕੇ ਚੁੱਪ ਕਰਾ ਦਿੱਤਾ ਸੀ। ਪਰ ਜਦੋਂ ਜਿਮ ਜੇਲ੍ਹ ਵਿੱਚ ਸੀ, ਉਸ ਦੇ ਪਿੱਛੇ ਤੋਂ ਹੀ ਬਿੰਦੀ ਨੂੰ ਗੈਂਗ ਵਿੱਚ ਸ਼ਾਮਲ ਕੀਤਾ ਗਿਆ ਤੇ ਬਿੰਦੀ ਦਾ ਇੱਕ ਖਾਸ ਦੋਸਤ ਰੋਮਨ ਮਾਨ ਵੀ ਗੈਂਗ ਵਿੱਚ ਸ਼ਾਮਲ ਹੋਇਆ। ਇਹਨਾਂ ਦੋਨਾਂ ਨੇ ਗੈਂਗ ਕਮਜ਼ੋਰ ਦੇਖ ਕੇ ਉਸ ਨੂੰ ਟੇਕ ਓਵਰ ਕਰਨਾ ਸ਼ੁਰੂ ਕੀਤਾ ਤੇ ਇਸ ਗੱਲ ਤੋਂ ਗੁੱਸੇ ਹੋ ਕੇ ਦੋਸਾਂਝ ਭਰਾਵਾਂ ਨੇ $10,000 ਦੀ ਸੁਪਾਰੀ ਬਿੰਦੀ ਨੂੰ ਮਾਰਨ ਦੀ ਦੇ ਦਿੱਤੀ। ਪਰ ਬਿੰਦੀ ਨੂੰ ਅੰਡਰਵਰਲਡ ਦੇ ਆਪਣੇ ਲਿੰਕਾਂ ਤੋਂ ਪਤਾ ਲੱਗਦਾ ਕਿ ਉਸ ਦੀ ਸੁਪਾਰੀ ਦਿੱਤੀ ਗਈ ਹੈ ਤੇ ਜਿਸ ਤੋਂ ਬਾਅਦ ਫਿਰ ਉਹ ਉਸੀ ਹਿਟਮੈਨ ਨੂੰ ਇੱਕ ਨਵਾਂ ਆਫਰ ਦਿੰਦਾ ਹੈ ਤੇ ਜਿਸ ਤੋਂ ਬਾਅਦ ਫਿਰ 25 ਫਰਵਰੀ 1994 ਨੂੰ ਇੱਕ ਟਰੈਪ ਲਾਇਆ ਜਾਂਦਾ ਹੈ ਅਨਨੋਨ ਬੰਦਿਆਂ ਦੁਆਰਾ। ਇੱਕ ਡੀਲ ਦੀ ਪੇਸ਼ਕਸ਼ ਲਈ ਜਿਮ ਨੂੰ ਸਟਰੀਟ ਤੇ ਬੁਲਾਇਆ ਜਾਂਦਾ ਹੈ ਤੇ ਇੱਥੇ ਹੀ ਬਿੰਦੀ ਦਾ ਹਿਟਮੈਨ ਪਹਿਲਾਂ ਤੋਂ ਹੀ ਮੌਜੂਦ ਹੁੰਦਾ ਹੈ ਤੇ ਉੱਥੇ ਹੀ ਜਦੋਂ ਜਿਮ ਖੜਾ ਹੋ ਕੇ ਸਿਗਰਟ ਪੀ ਰਿਹਾ ਹੁੰਦਾ ਹੈ ਤਾਂ ਉਸ ਨੂੰ ਕਾਰਾਂ ਦੁਆਰਾ ਬਲੌਕ ਕਰ ਲਿਆ ਜਾਂਦਾ ਹੈ ਤੇ ਇੱਥੇ ਫਿਰ ਜਿਮ ਨੂੰ ਕੋਈ 2-4 ਨਹੀਂ ਬਲਕਿ 18 ਗੋਲੀਆਂ ਲੱਗਦੀਆਂ ਨੇ ਤੇ ਇਸ ਤਰ੍ਹਾਂ ਫਿਰ ਜਿਮ ਨੂੰ ਉਸਦੇ ਆਪਣੇ ਚੇਲੇ ਬਿੰਦੀ ਨੇ ਹੀ ਮਰਵਾ ਦਿੱਤਾ। ਤੇ ਇਸ ਤੋਂ ਬਾਅਦ ਉਹੀ ਹੋਇਆ ਜੋ ਅਕਸਰ ਦੇਖਣ ਨੂੰ ਮਿਲਦਾ ਹੈ। ਹੁਣ ਜਿਮ ਦਾ ਭਰਾ ਰੌਨ ਬਿੰਦੀ ਦੀ ਜਾਨ ਪਿੱਛੇ ਪੈ ਗਿਆ, ਪਰ ਬਿੰਦੀ ਇਸ ਕੰਮ ਤੋਂ ਬਾਅਦ ਅੰਡਰਗਰਾਉਂਡ ਹੋ ਗਿਆ। ਤੇ ਇਸ ਤੋਂ 2 ਮਹੀਨੇ ਬਾਅਦ ਹੀ ਇੱਕ ਵਾਰਦਾਤ ਹੁੰਦੀ ਹੈ ਤੇ ਬਿੰਦੀ ਆਪਣੇ ਘਰ ਤੇ ਨਹੀਂ ਸੀ ਤੇ ਬਿੰਦੀ ਦੇ ਪਿੱਛੋਂ ਉਸਦੇ ਕੁੱਤੇ ਨੂੰ ਘੁਮਾਉਣ ਦੀ ਜ਼ਿੰਮੇਵਾਰੀ ਗਲੈਨ ਆਲਸਨ ਨਾਮ ਦੇ ਗੁਆਂਢੀ ਨੂੰ ਦਿੱਤੀ ਗਈ ਸੀ ਤੇ ਉਸ ਦਾ ਗੁਆਂਢੀ ਜਦੋਂ ਕੁੱਤੇ ਨੂੰ ਘੁਮਾ ਰਿਹਾ ਸੀ ਤਾਂ ਰੌਨ ਦੇ ਭੇਜੇ ਹਿਟਮੈਨ ਗਲੈਨ ਉੱਤੇ ਗੋਲੀਆਂ ਚਲਾ ਕੇ ਹੀ ਚਲੇ ਗਏ ਤੇ ਜਿਸ ਦੁਆਰਾ ਗਲੈਨ ਦੀ ਮੌਤ ਹੋ ਜਾਂਦੀ ਹੈ। ਗਲੈਨ ਦਿਖਣ ਵਿੱਚ ਬਿੰਦੀ ਦਾ ਭੁਲੇਖਾ ਪਾਉਂਦਾ ਸੀ। ਸੋ ਗੈਂਗਸਟਰਵਾਦ ਵਿੱਚ ਇਹੀ ਹੁੰਦਾ ਹੈ ਕਿ ਇਹ ਚੈਨ ਕਦੇ ਵੀ ਰੁਕਣ ਦਾ ਸਾਹ ਹੀ ਨਹੀਂ ਲੈਂਦੀ। ਤੇ ਹੁਣ ਇਸ ਤੋਂ ਬਾਅਦ ਫਿਰ ਬਿੰਦੀ ਰੌਨ ਦੇ ਖੂਨ ਦਾ ਪਿਆਸਾ ਹੋ ਗਿਆ ਤੇ ਇਸ ਤੋਂ ਬਾਅਦ ਫਿਰ ਬਿੰਦੀ ਨੇ ਰੌਨ ਦੀ ਸੁਪਾਰੀ $50,000 ਵਿੱਚ ਹਿਟਮੈਨਾਂ ਨੂੰ ਦੇ ਦਿੱਤੀ ਤੇ ਇਸ ਤੋਂ ਕੁਝ ਦਿਨਾਂ ਬਾਅਦ ਹੀ ਸੜਕ ਤੇ ਭਾਰੀ ਟ੍ਰੈਫਿਕ ਵਿੱਚ ਫਸੇ ਰੌਨ ਉੱਤੇ ਤਾਬੜਤੋੜ ਗੋਲੀਆਂ ਚੱਲੀਆਂ ਤੇ 2 ਮਹੀਨੇ ਵਿੱਚ ਹੀ ਬਿੰਦੀ ਨੇ ਦੋਸਾਂਝ ਭਰਾ ਮੌਤ ਦੇ ਘਾਟ ਉਤਾਰ ਦਿੱਤੇ, ਜਿਨ੍ਹਾਂ ਨੇ ਬਿੰਦੀ ਨੂੰ ਇਸ ਦੁਨੀਆ ਵਿੱਚ ਐਂਟਰ ਕਰਵਾਇਆ ਸੀ, ਜਾਂ ਕਹਿ ਲਓ ਕਿ ਆਪਣੀ ਮੌਤ ਨੂੰ। ਸੋ ਗੱਲ ਤਾਂ ਇੱਕੋ ਬਣਦੀ ਹੈ। ਸੋ ਇਹ ਕੇਸ ਵਿੱਚ ਬਿੰਦੀ ਨੂੰ ਜੇਲ੍ਹ ਹੋ ਗਈ ਸੀ ਤੇ ਇਸ ਦੌਰਾਨ ਬਿੰਦੀ ਨੇ ਕੋਰਟ ਵਿੱਚ ਨਿਊਜ਼ ਚੈਨਲ ਤੇ ਮੀਡੀਆ ਤੇ ਦੋਸਾਂਝ ਭਰਾਵਾਂ ਨੂੰ ਸਮਗਲਰ ਕਹਿ ਕੇ ਉਹਨਾਂ ਨੂੰ ਮਾੜਾ ਪੇਸ਼ ਕੀਤਾ ਤੇ ਬਿੰਦੀ ਦਾ ਕਹਿਣਾ ਸੀ ਕਿ ਜੇ ਮੈਂ ਦੋਸਾਂਝ ਭਰਾਵਾਂ ਨੂੰ ਨਾ ਮਾਰਦਾ ਤਾਂ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਤੇ ਇਸ ਤਰ੍ਹਾਂ ਫਿਰ ਇੱਕ ਗੈਂਗ ਦਾ ਅੰਤ ਦੂਜੀ ਗੈਂਗ ਦੀ ਸ਼ੁਰੂਆਤ ਬਣਿਆ। ਸੋ ਇਹ ਚੈਨ ਕਦੇ ਵੀ ਮੁੱਕਣ ਦਾ ਸਾਹ ਨਹੀਂ ਲੈਂਦੀ ਜਦੋਂ ਤੱਕ ਬੈਠ ਕੇ ਸਲਾਹ ਮਸ਼ਵਰੇ ਨਾਲ ਇਹਨਾਂ ਨੂੰ ਨਿਬੇੜਿਆ ਨਾ ਜਾਵੇ। ਤੇ ਜੇਲ੍ਹ ਵਿੱਚ ਉਸ ਉੱਤੇ ਟਰਾਇਲ ਸ਼ੁਰੂ ਹੋਇਆ, ਜਿਸ ਵਿੱਚ ਇਸ ਨਾਲ ਇੱਕ ਹੋਰ ਆਰੋਪੀ ਇਸੇ ਕੇਸ ਵਿੱਚ ਫਸਿਆ, ਜੋ ਕਿ ਇਸ ਦਾ ਬਹੁਤ ਖਾਸ ਤੇ ਰਿਸ਼ਤੇਦਾਰ ਵੀ ਸੀ, ਜਿਸ ਦਾ ਨਾਮ ਸੀ ਪੀਟਰ ਗਿੱਲ। ਤੇ ਹੁਣ ਜਦੋਂ ਕੋਰਟ ਵਿੱਚ ਕੇਸ ਚੱਲ ਰਿਹਾ ਸੀ ਤਾਂ ਉੱਥੇ ਜੋ ਯੂਰੀ ਸੀ, ਕੈਨੇਡਾ ਦੀ ਕੋਰਟ ਵਿੱਚ ਯੂਰੀ ਸਿਸਟਮ ਹੁੰਦਾ ਹੈ, ਜਿਸ ਵਿੱਚ 8 ਤੋਂ 10 12 ਕੇਸ ਦੇ ਹਿਸਾਬ ਨਾਲ ਮੈਂਬਰ ਹੁੰਦੇ ਨੇ। ਯੂਰੀ ਦਾ ਮਤਲਬ ਹੁੰਦਾ ਇੱਕ ਗਰੁੱਪ ਜੋ ਸਾਰੇ ਸਬੂਤ ਇਕੱਠੇ ਕਰਦੇ ਨੇ ਤੇ ਬਾਅਦ ਵਿੱਚ ਉਹਨਾਂ ਦੇ ਬੇਸ ਤੇ ਜੱਜ ਫੈਸਲਾ ਸੁਣਾਉਂਦਾ ਹੈ। ਤੇ ਇਹ ਯੂਰੀ ਵਿੱਚ ਇੱਕ ਔਰਤ ਸੀ ਜਿਸ ਦਾ ਤਲਾਕ ਹੋਇਆ ਸੀ ਤੇ ਜਿਸ ਨਾਲ ਪੀਟਰ ਨੇ ਫਿਰ ਅਫੇਅਰ ਸ਼ੁਰੂ ਕੀਤਾ ਤੇ ਇਸ ਕੇਸ ਵਿੱਚ ਪੀਟਰ ਜੇਲ੍ਹ ਤੋਂ ਪਹਿਲਾਂ ਹੀ ਬਰੀ ਹੋ ਗਿਆ ਤੇ ਪੀਟਰ ਦੇ ਅਫੇਅਰ ਦੀ ਮਦਦ ਨਾਲ ਸਬੂਤਾਂ ਵਿੱਚ ਹੇਰਫੇਰ ਕੀਤੀ ਗਈ ਸੀ। ਇਹ ਕਮਾਲ ਪੀਟਰ ਦਾ ਅਫੇਅਰ ਉਸ ਮਹਿਲਾ ਨਾਲ ਹੋਣ ਕਰਕੇ ਹੋਇਆ, ਜਿਸ ਤੋਂ ਉਸ ਨੂੰ ਇਸ ਕੇਸ ਵਿੱਚੋਂ ਨਿਕਲਣ ਦਾ ਫਾਇਦਾ ਹੋਇਆ। ਤੇ ਜਦੋਂ ਇਹ ਕੇਸ ਦਾ ਫੈਸਲਾ ਆਇਆ ਤਾਂ ਬਿੰਦੀ ਤੇ ਉਸਦੇ ਸਾਥੀਆਂ ਨੂੰ ਵੀ ਦੋਸ਼ ਮੁਕਤ ਕਰ ਦਿੱਤਾ ਗਿਆ ਤੇ ਇਹ ਸਾਰੀਆਂ ਚੀਜ਼ਾਂ ਦਾ ਸ਼ੱਕ ਹੁਣ ਪੀਟਰ ਦੀ ਉਹ ਅਫੇਅਰ ਵਾਲੀ ਮਹਿਲਾ ਤੇ ਗਿਆ, ਕਿਉਂਕਿ ਬਿੰਦੀ ਹੋਣੀ ਬੜੇ ਹੀ ਹਾਈ ਪ੍ਰੋਫਾਈਲ ਕੇਸ ਵਿੱਚੋਂ ਬੜੀ ਆਸਾਨੀ ਨਾਲ ਨਿਕਲ ਆਏ ਸੀ। ਤੇ ਬਾਹਰ ਆ ਕੇ ਬਿੰਦੀ ਨੇ ਫਿਰ ਲੋਕਾਂ ਤੋਂ ਐਕਸਟੋਰਸ਼ਨ ਮਨੀ ਲੈਣੀ ਸ਼ੁਰੂ ਕਰ ਦਿੱਤੀ, ਕਿਉਂਕਿ ਦੋਸਾਂਝ ਭਰਾਵਾਂ ਨੂੰ ਮਾਰਨ ਕਰਕੇ ਉਸ ਨੇ ਲੋਕਾਂ ਵਿੱਚ ਦਬਦਬਾ ਬਣਾ ਲਿਆ ਸੀ, ਇੱਕ ਡਰ ਪੈਦਾ ਕਰ ਦਿੱਤਾ ਸੀ। ਤੇ ਬਿੰਦੀ ਹੁਣ ਵੱਡੇ ਵੱਡੇ ਗੈਂਗਾਂ ਨਾਲ ਪੰਗਾ ਲੈਣ ਤੋਂ ਡਰਦਾ ਨਹੀਂ ਸੀ। ਜਦੋਂ ਉਹ ਬਾਹਰ ਸੀ ਤਾਂ ਉਸ ਦਾ ਸਾਥੀ ਰੋਮਨ ਮਾਨ ਲੋਟਸ ਗੈਂਗ ਦੇ ਹੈੱਡ ਰੇਮੰਡ ਚੇਨ ਦੇ ਭਰਾ ਰੇ ਚੈਨ ਨਾਲ ਮਿਲ ਕੇ ਕੋਕੀਨ ਦੀ ਡੀਲ ਕਰ ਰਿਹਾ ਸੀ। ਤਾਂ ਰੇ ਨੇ ਉਸ ਨੂੰ ਨਕਲੀ ਕੋਕੀਨ ਦੇ ਦਿੱਤੀ, ਜਿਸ ਦਾ ਰੋਮਨ ਨੂੰ ਪਤਾ ਲੱਗ ਗਿਆ ਤੇ ਰੋਮਨ ਨੇ ਰੇ ਨੂੰ ਗੱਡੀ ਦੀ ਡਿੱਗੀ ਵਿੱਚ ਬੰਦ ਕਰ ਲਿਆ ਤੇ ਬਿੰਦੀ ਦੇ ਘਰ ਲੈ ਆਇਆ ਤੇ ਉਸ ਨੂੰ ਸਾਰਾ ਕਿੱਸਾ ਦੱਸਿਆ। ਬਿੰਦੀ ਨੇ ਰੇਮੰਡ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਉਹ ਇਸ ਬਦਲੇ 5 ਕਿਲੋ ਕੋਕੀਨ ਮੰਗ ਰਿਹਾ ਸੀ ਤੇ ਬਿੰਦੀ 56 ਘੰਟੇ ਰੇ ਨੂੰ ਗੱਡੀ ਵਿੱਚ ਬੰਦ ਕਰਕੇ ਵੈਨਕੂਵਰ ਦੀਆਂ ਸੜਕਾਂ ਤੇ ਘੁੰਮਦਾ ਰਿਹਾ ਤੇ ਰੇਮੰਡ ਤੋਂ 5 ਕਿਲੋ ਕੋਕੀਨ ਲੈ ਕੇ ਉਸ ਨੇ ਉਸਦੇ ਭਰਾ ਨੂੰ ਛੱਡਿਆ। ਇਸ ਤਰ੍ਹਾਂ ਉਸ ਨੇ ਇਸ ਕਰਕੇ ਕੀਤਾ ਤਾਂ ਕਿ ਅੱਗੇ ਤੋਂ ਕੋਈ ਗੈਂਗ ਉਹਨਾਂ ਨਾਲ ਠੱਗੀ ਮਾਰਨ ਤੋਂ ਪਹਿਲਾਂ 100 ਵਾਰ ਸੋਚੇ। ਤੇ ਇਸ ਤੋਂ ਬਾਅਦ ਬਿੰਦੀ ਨੂੰ ਪੁਲਿਸ ਨੇ ਅਰੈਸਟ ਕਰ ਲਿਆ, ਉਸ ਨੂੰ ਕੁਝ ਮਹੀਨਿਆਂ ਦੀ ਜੇਲ੍ਹ ਹੋ ਗਈ ਤੇ ਇਸ ਦੌਰਾਨ ਫਿਰ ਇਸ ਨੂੰ ਬੱਲ ਬੁੱਟਰ ਮਿਲਿਆ ਜੋ ਉਸ ਦੇ ਸੈੱਲ ਵਿੱਚ ਸੀ ਤੇ ਇੱਥੇ ਇਹਨਾਂ ਦੀ ਦੋਸਤੀ ਮਜ਼ਬੂਤ ਹੋ ਗਈ। ਬਿੰਦੀ ਨੂੰ ਬੱਲ ਬੁੱਟਰ ਪਸੰਦ ਆਇਆ, ਉਸ ਨੇ ਬੱਲ ਨੂੰ ਆਪਣੀ ਗੈਂਗ ਵਿੱਚ ਸ਼ਾਮਲ ਕਰ ਲਿਆ। ਸੋ ਹੁਣ ਬਿੰਦੀ ਦੀ ਡਰੱਗ ਦਾ ਕੰਮ ਤਾਂ ਰੋਮਨ ਹੋਣੀ ਹੀ ਸਾਂਭਦੇ ਸੀ ਪਰ ਕੁਝ ਨਵੇਂ ਕੰਮ ਜਿਵੇਂ ਕਿ ਇਲੈਕਟ੍ਰੋਨਿਕ ਸਮਾਨ ਦੀ ਸਮਗਲਿੰਗ, ਜੂਏ ਦੇ ਅੱਡੇ ਤੇ ਕਲੱਬਾਂ ਤੋਂ ਹਫ਼ਤਾ ਵਸੂਲੀ ਦਾ ਕੰਮ ਬਿੰਦੀ ਨੇ ਬੱਲ ਨੂੰ ਦੇ ਦਿੱਤਾ। ਬਿੰਦੀ ਦਾ ਸਿੱਕਾ ਇਸ ਕਰਕੇ ਵੀ ਚਮਕ ਰਿਹਾ ਸੀ ਕਿਉਂਕਿ ਬਿੰਦੀ ਲਾਈਮਲਾਈਟ ਵਿੱਚ ਆਉਣ ਤੋਂ ਕਦੇ ਵੀ ਨਹੀਂ ਸੀ ਡਰਦਾ। ਉਹ ਮੀਡੀਆ ਅੱਗੇ ਨਿਊਜ਼ ਚੈਨਲਾਂ ਤੇ ਜਾ ਕੇ ਖੁਦ ਇੰਟਰਵਿਊ ਦਿੰਦਾ ਸੀ ਤੇ ਉਸ ਦੇ ਵਨ ਲਾਈਨਰ ਬਹੁਤ ਮਜ਼ਬੂਤ ਹੁੰਦੇ ਸੀ, ਜਿਵੇਂ ਇਸ ਕਲਿੱਪ ਵਿੱਚ ਉਹ ਰਿਪੋਰਟਰ ਨੂੰ ਸੇਫਟੀ ਦੀ ਫਿਕਰ ਕਰਨ ਬਾਰੇ ਕਹਿ ਰਿਹਾ ਹੈ
Just move the camera or you might have to worry about your safety.
ਕਿ ਤੂੰ ਮੇਰੀ ਫਿਕਰ ਛੱਡ, ਆਪ ਦੀ ਸੇਫਟੀ ਕਰ। ਬਿੰਦੀ ਦੀ ਸਭ ਤੋਂ ਵੱਡੀ ਪ੍ਰੋਬਲਮ ਰਹੀ ਆਪਣੇ ਗੈਂਗ ਦੇ ਮੈਂਬਰਾਂ ਤੇ ਬੇਇਤਬਾਰੀ। ਉਸਨੇ ਸ਼ੱਕ ਦੇ ਕਾਰਨ ਆਪਣੀ ਗੈਂਗ ਦੇ ਹੀ ਮੈਂਬਰ ਬਹੁਤ ਮਾਰੇ। ਸ਼ੱਕ ਦੇ ਆਧਾਰ ਤੇ ਹੀ ਬਹੁਤ ਮੈਂਬਰ ਇਸ ਕਰਕੇ ਮਾਰ ਦਿੱਤੇ ਕਿ ਉਹ ਵਿਰੋਧੀਆਂ ਨਾਲ ਮਿਲੇ ਹੋਏ ਨੇ, ਕਿਉਂਕਿ ਜਿਵੇਂ ਉਸਨੇ ਕਿਸੇ ਸਮੇਂ ਦੋਸਾਂਝ ਭਰਾਵਾਂ ਨਾਲ ਕੀਤਾ ਸੀ, ਹੁਣ ਉਹੀ ਅੱਗੇ ਜਾ ਕੇ ਚੀਜ਼ਾਂ ਉਸ ਨੂੰ ਡਰਾ ਰਹੀਆਂ ਸੀ। ਸੋ 24, 25, 26, 27 ਸਾਲ ਦੀ ਉਮਰ ਵਿੱਚ ਉਸਨੇ ਆਪਣਾ ਦਬਦਬਾ ਕਾਇਮ ਕੀਤਾ। ਉਸ ਦੀ ਟੈਂਪਰਾਮੈਂਟ ਦਾ ਇੱਥੋਂ ਵੀ ਪਤਾ ਲੱਗਦਾ ਹੈ, ਜਦੋਂ ਇੱਕ ਵਾਰ ਬੱਲ ਬੁੱਟਰ ਆਪਣੇ ਬਚਪਨ ਦੇ ਦੋਸਤ ਡੈਰਿਕ ਨਾਲ ਇੱਕ ਕਲੱਬ ਵਿੱਚ ਪਾਰਟੀ ਕਰ ਰਿਹਾ ਹੁੰਦਾ ਹੈ ਤਾਂ ਬੱਲ ਬਿੰਦੀ ਨੂੰ ਫੋਨ ਕਰਕੇ ਪਾਰਟੀ ਜੁਆਇਨ ਕਰਨ ਆਉਣ ਲਈ ਕਹਿੰਦਾ ਹੈ, ਤਾਂ ਬਿੰਦੀ ਮਨਾ ਕਰ ਦਿੰਦਾ ਹੈ। ਪਰ ਇੰਨੇ ਨੂੰ ਹੀ ਡੈਰਿਕ ਫੋਨ ਫੜ ਕੇ ਬਿੰਦੀ ਨੂੰ ਕਹਿ ਦਿੰਦਾ ਹੈ ਕਿ ਤੂੰ ਇੱਕ ਬੱਚਾ ਹੈ, ਤੈਨੂੰ ਤਾਂ ਕਲੱਬ ਵਿੱਚ ਕਿਸੇ ਨੇ ਐਂਟਰੀ ਵੀ ਨਹੀਂ ਦੇਣੀ। ਤਾਂ ਬਿੰਦੀ ਨੂੰ ਇਸ ਗੱਲ ਦਾ ਗੁੱਸਾ ਲੱਗਦਾ ਹੈ ਤੇ ਜਦੋਂ ਦੇਰ ਰਾਤ ਨੂੰ ਬੱਲ ਤੇ ਡੈਰਿਕ ਘਰ ਵਾਪਸ ਆਉਂਦੇ ਨੇ ਤਾਂ ਬਿੰਦੀ ਤੇ ਰੋਮਨ ਉਹਨਾਂ ਦੀ ਵੇਟ ਕਰ ਰਹੇ ਹੁੰਦੇ ਨੇ ਤੇ ਉਹਨਾਂ ਦੀ ਕਾਰ ਵਿੱਚ ਹੀ ਦੋਨਾਂ ਨੂੰ ਇੱਕ ਪੁਲ ਥੱਲੇ ਲੈ ਜਾਂਦੇ ਨੇ ਤੇ ਉੱਥੇ ਬਿੰਦੀ ਪਹਿਲਾਂ ਤਾਂ ਡੈਰਿਕ ਦਾ ਮੋਰ ਬਣਾਉਂਦਾ ਹੈ ਤੇ ਫੇਰ ਸਿਰ ਤੇ ਗੋਲੀ ਮਾਰ ਕੇ ਮਾਰ ਦਿੰਦਾ ਹੈ ਤੇ ਇਹ ਸਭ ਕੁਝ ਬੱਲ ਦੇ ਸਾਹਮਣੇ ਹੁੰਦਾ ਹੈ, ਪਰ ਉਹ ਕੁਝ ਨਹੀਂ ਕਹਿੰਦਾ ਕਿਉਂਕਿ ਉਸ ਨੂੰ ਆਪਣੀ ਮੌਤ ਦਾ ਡਰ ਸੀ। ਪਰ ਹੁਣ ਬੱਲ ਇਹ ਸਭ ਕੁਝ ਦੇਖਣ ਤੋਂ ਬਾਅਦ ਉਸ ਦੀ ਸੰਕੀ ਦਿਮਾਗ ਨੂੰ ਸਮਝ ਗਿਆ ਸੀ। ਪਰ ਇਸ ਤੋਂ ਬਾਅਦ ਇੱਕ ਹੋਰ ਵੱਡੀ ਘਟਨਾ ਹੋਈ, ਜਦੋਂ ਬਿੰਦੀ ਨੇ ਆਪਣੇ ਸਭ ਤੋਂ ਭਰੋਸੇਯੋਗ ਤੇ ਪੁਰਾਣੇ ਸਾਥੀ ਰੋਮਨ ਮਾਨ ਦੀ ਹੀ ਹੱਤਿਆ ਕਰ ਦਿੱਤੀ ਤੇ ਇਹ ਹੱਤਿਆ ਇੱਕ ਡਰੱਗ ਦੀ ਡੀਲ ਨੂੰ ਲੈ ਕੇ ਹੋਈ ਸੀ, ਜਿਸ ਤੋਂ ਬਾਅਦ ਬੱਲ ਨੂੰ ਪਤਾ ਲੱਗਣ ਲੱਗ ਗਿਆ ਕਿ ਬਿੰਦੀ ਹੁਣ ਆਪਣੇ ਲੋਕਾਂ ਨੂੰ ਹੀ ਨਿਸ਼ਾਨਾ ਬਣਾ ਰਿਹਾ ਹੈ। ਜੇ ਇਸ ਨੇ ਰੋਮਨ ਨੂੰ ਨਹੀਂ ਛੱਡਿਆ ਤਾਂ ਮੈਨੂੰ ਵੀ ਨਹੀਂ ਛੱਡੇਗਾ। ਤੇ ਇਸ ਤੋਂ ਬਾਅਦ ਇੱਕ ਦਿਨ ਬਿੰਦੀ ਤੇ ਬੱਲ ਰਾਤ ਨੂੰ ਇੱਕ ਪਾਰਟੀ ਤੇ ਜਾ ਰਹੇ ਸੀ ਤਾਂ ਬਿੰਦੀ ਨੇ ਜਾਂਦੇ ਜਾਂਦੇ ਗੱਡੀ ਦਾ ਯੂ ਟਰਨ ਮਾਰ ਲਿਆ। ਤਾਂ ਬੱਲ ਨੇ ਸੋਚਿਆ ਕਿ ਇਸ ਰਾਹ ਤੇ ਤਾਂ ਜਾਣਾ ਹੀ ਨਹੀਂ ਸੀ। ਬਿੰਦੀ ਗੱਡੀ ਚਲਾ ਰਿਹਾ ਸੀ ਤੇ ਬਹੁਤ ਤੇਜ਼ ਭਜਾ ਰਿਹਾ ਸੀ ਤੇ ਇਸ ਨੂੰ ਤੇਜ਼ ਸਪੀਡ ਜਾਂਦਾ ਦੇਖ ਕੇ ਪੁਲਿਸ ਨੇ ਇਸ ਦੇ ਪਿੱਛੇ ਗੱਡੀ ਲਾ ਲਈ ਤੇ ਅੱਗੇ ਜਾ ਕੇ ਪੁਲਿਸ ਨੇ ਇਸ ਨੂੰ ਰੋਕ ਵੀ ਲਿਆ। ਤੇ ਬਿੰਦੀ ਕੋਲ ਉਸ ਸਮੇਂ ਬਿਨਾਂ ਲਾਇਸੈਂਸ ਤੋਂ ਇੱਕ ਗਨ ਸੀ ਤੇ ਉਸ ਨੇ ਇਹ ਗਨ ਬੱਲ ਬੁੱਟਰ ਨੂੰ ਫੜਾ ਦਿੱਤੀ ਤੇ ਕਿਹਾ ਕਿ ਮੈਂ ਜੇਲ੍ਹ ਜਾਣਾ ਨਹੀਂ ਚਾਹੁੰਦਾ, ਤੂੰ ਮੇਰਾ ਇਲਜ਼ਾਮ ਆਪਣੇ ਸਿਰ ਤੇ ਲੈ ਲੈ। ਤਾਂ ਬੱਲ ਵੀ ਹੈਰਾਨ ਹੋਇਆ ਕਿਉਂਕਿ ਬਿੰਦੀ ਆਪਣੇ ਕੋਲ ਗਨ ਹਰ ਸਮੇਂ ਨਹੀਂ ਰੱਖਦਾ ਸੀ, ਬਲਕਿ ਜਿਸ ਦਿਨ ਕਿਸੇ ਨੂੰ ਉਸਨੇ ਮਾਰਨਾ ਹੁੰਦਾ ਉਸੇ ਦਿਨ ਉਹ ਗਨ ਲੈ ਕੇ ਜਾਂਦਾ। ਤਾਂ ਬੱਲ ਫਿਰ ਇਹ ਸਮਝ ਗਿਆ ਕਿ ਅੱਜ ਬਿੰਦੀ ਦਾ ਨਿਸ਼ਾਨਾ ਮੈਂ ਹੀ ਸੀ। ਤੇ ਬੱਲ ਨੇ ਸੋਚਿਆ ਕਿ ਕਲੱਬ ਤੋਂ ਉਲਟ ਦਿਸ਼ਾ ਵਿੱਚ ਜਾਣਾ ਤੇ ਬਿੰਦੀ ਕੋਲ ਪਿਸਤੌਲ ਦਾ ਹੋਣਾ ਤੇ ਜੇਕਰ ਉਹ ਕਦੇ ਪਿਸਤੌਲ ਰੱਖਦਾ ਵੀ ਸੀ ਤਾਂ ਉਸਦੇ ਸਾਥੀਆਂ ਨੂੰ ਜ਼ਰੂਰ ਪਤਾ ਹੁੰਦਾ ਸੀ। ਸੋ ਇਹ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਦੇਖਣ ਤੋਂ ਬਾਅਦ ਬੱਲ ਸਮਝ ਗਿਆ ਕਿ ਇਹ ਮੇਰੀ ਮੌਤ ਦਾ ਪਲਾਨ ਹੀ ਸੀ। ਇਸ ਕਰਕੇ ਉਸਨੇ ਕੇਸ ਆਪਣੇ ਸਿਰ ਤੇ ਲੈ ਲਿਆ, ਕਿਉਂਕਿ ਉਹ ਸਮਝ ਗਿਆ ਸੀ ਕਿ ਜੇਲ੍ਹ ਵਿੱਚ ਰਹਿਣਾ ਹੀ ਉਸ ਲਈ ਸਹੀ ਹੋਵੇਗਾ, ਕਿਉਂਕਿ ਉੱਥੇ ਉਹ ਬਚ ਸਕਦਾ ਹੈ। ਤੇ ਜੇਕਰ ਉਸ ਦਿਨ ਪੁਲਿਸ ਪਿੱਛੇ ਨਾ ਲੱਗਦੀ ਤਾਂ ਬੱਲ ਦੀ ਮੌਤ ਪੱਕੀ ਸੀ। ਤੇ ਇਹਨਾਂ ਸਭ ਕੁਝ ਦੇਖਣ ਤੋਂ ਬਾਅਦ ਫਿਰ ਬੱਲ ਨੇ ਜੇਲ੍ਹ ਅੰਦਰੋਂ ਬਿੰਦੀ ਦੀ ਮੌਤ ਦਾ ਪਲਾਨ ਘੜਿਆ। ਉਸ ਨੇ $20,000 ਵਿੱਚ ਇੱਕ ਹਿਟਮੈਨ ਹਾਇਰ ਕੀਤਾ, ਜੋ ਪਹਿਲਾਂ ਬਿੰਦੀ ਲਈ ਵੀ ਕੰਮ ਕਰ ਚੁੱਕਿਆ ਸੀ। ਤੇ ਫਿਰ ਅਖੀਰ ਨੂੰ ਦਿਨ ਆਇਆ 20 ਦਸੰਬਰ 1998 ਦਾ, ਜਦੋਂ ਪਲੇਡੀਅਮ ਨਾਮ ਦੇ ਕਲੱਬ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਪਾਰਟੀ ਚੱਲ ਰਹੀ ਸੀ, ਜਿੱਥੇ ਬਿੰਦੀ ਮੌਜੂਦ ਸੀ। ਤੇ ਇੱਥੇ ਬਹੁਤ ਹੀ ਕਰੀਬ ਤੋਂ ਬਿੰਦੀ ਦੇ ਸਿਰ ਦੇ ਪਿੱਛੇ ਗੋਲੀ ਮਾਰੀ ਤੇ ਬਿੰਦੀ ਦੀ ਡੈਥ ਹੋ ਜਾਂਦੀ ਹੈ। ਤੇ ਇਸ ਕਲੱਬ ਵਿੱਚ 300 ਤੋਂ 350 ਬੰਦਾ ਸੀ, ਪਰ ਕਿਸੇ ਨੇ ਵੀ ਗੋਲੀ ਚਲਾਉਣ ਵਾਲੇ ਨੂੰ ਨਹੀਂ ਪਹਿਚਾਣਿਆ ਤੇ ਨਾ ਹੀ ਅੱਜ ਤੱਕ ਉਸ ਬੰਦੇ ਦਾ ਪਤਾ ਲੱਗਿਆ। ਮੌਤ ਦੇ ਸਮੇਂ ਬਿੰਦੀ ਜੌਹਲ ਦੀ ਉਮਰ 27 ਸਾਲ ਸੀ। ਬਹੁਤ ਸਾਰੇ ਲੋਕ ਬਿੰਦੀ ਨੂੰ ਗੋਰਿਆਂ ਦੇ ਰੇਸਿਜ਼ਮ ਦਾ ਸ਼ਿਕਾਰ ਮੰਨਦੇ ਨੇ ਕਿ ਉਸ ਨਾਲ ਪਹਿਲਾਂ ਇੰਨਾ ਧੱਕਾ ਹੋਇਆ ਜਿਸ ਕਾਰਨ ਉਹ ਕਠੋਰ ਦਿਲ ਇਨਸਾਨ ਬਣਿਆ। ਸੋ ਹੋ ਸਕਦਾ ਇਸ ਤਰ੍ਹਾਂ ਬਹੁਤ ਸਾਰੇ ਲੋਕ ਗਲਤ ਰਸਤੇ ਤੇ ਪੈ ਜਾਂਦੇ ਨੇ, ਇਸ ਵਿੱਚ ਕੋਈ ਸ਼ੱਕ ਨਹੀਂ। ਸੋ ਬਿੰਦੀ ਉਸ ਸਮੇਂ $4 ਮਿਲੀਅਨ ਸਾਲ ਦੇ ਕਮਾਉਂਦਾ ਸੀ, ਜੋ ਕਿ ਉਸ ਸਮੇਂ ਦੇ ਹਿਸਾਬ ਨਾਲ ਬਹੁਤ ਵੱਡੀ ਗੱਲ ਸੀ। ਪਰ ਇਹ $4 ਮਿਲੀਅਨ ਦੇ ਅੰਪਾਇਰ ਦਾ ਕੋਈ ਪੱਕਾ ਸਿਸਟਮ ਨਹੀਂ ਸੀ। ਸੋ ਇਹ ਅੰਪਾਇਰ ਕਿਸੇ ਵੀ ਦਿਨ ਗਿਰ ਸਕਦਾ ਸੀ। ਕਹਿਣ ਦਾ ਭਾਵ ਕਿ ਜੇ ਚੰਗੇ ਢੰਗ ਨਾਲ ਉਹ 1 ਮਿਲੀਅਨ ਜਾਂ ਅੱਧਾ ਮਿਲੀਅਨ ਵੀ ਕਮਾਉਂਦਾ ਤਾਂ ਉਹ ਚੈਨ ਦੇ ਸਾਹ ਨਾਲ ਉਸ ਨੂੰ ਇੰਜੋਏ ਕਰ ਸਕਦਾ ਸੀ। ਤੇ ਇਸ ਘਟਨਾ ਤੋਂ 2-3 ਸਾਲ ਬਾਅਦ ਜਦੋਂ ਬੱਲ ਬੁੱਟਰ ਜੇਲ੍ਹ ਤੋਂ ਬਾਹਰ ਆਇਆ ਤਾਂ ਅਗਸਤ 2001 ਵਿੱਚ ਉਸ ਤੇ ਬਹੁਤ ਹੀ ਘਾਤਕ ਹਮਲਾ ਹੋਇਆ ਤੇ ਬੱਲ ਦੇ ਸਿਰ ਉੱਤੇ ਵੀ 2 ਗੋਲੀਆਂ ਮਾਰੀਆਂ ਗਈਆਂ। ਤੇ ਇਸ ਸਮੇਂ ਇਹ ਸਲੂਨ ਵਿੱਚ ਗਿਆ ਹੋਇਆ ਸੀ, ਪਰ ਇਸ ਦੌਰਾਨ ਬੱਲ ਦੇ ਸਾਥੀ ਦੀ ਮੌਤ ਹੋ ਗਈ। ਪਰ ਬੱਲ ਦੇ ਸਿਰ ਵਿੱਚ ਗੋਲੀਆਂ ਲੱਗਣ ਦੇ ਬਾਵਜੂਦ ਵੀ ਉਹ ਬਚ ਗਿਆ, ਪਰ ਉਸ ਦੀਆਂ ਅੱਖਾਂ ਦੀ ਰੌਸ਼ਨੀ ਚਲੀ ਗਈ। ਉਹ ਸਾਰੀ ਉਮਰ ਹਸਪਤਾਲ ਦੇ ਬੈੱਡ ਤੇ ਵੀਲ ਚੇਅਰ ਤੱਕ ਹੀ ਸੀਮਤ ਹੋ ਗਿਆ। ਤੇ ਇਸੇ ਤਰ੍ਹਾਂ ਫਿਰ ਉਸਨੇ ਆਪਣੀ ਜ਼ਿੰਦਗੀ ਦੇ ਅਗਲੇ 10 ਸਾਲ ਕੱਟੇ ਤੇ ਕਈ ਨਿਊਜ਼ ਚੈਨਲਾਂ ਨੂੰ ਕਈ ਸੌ ਇੰਟਰਵਿਊਜ਼ ਦਿੱਤੀਆਂ, ਜਿਸ ਵਿੱਚ ਉਸਨੇ ਬਹੁਤ ਸਾਰੀਆਂ ਇਨਫੋਰਮੇਸ਼ਨਾਂ ਤੇ ਰਾਜ ਖੁੱਲ੍ਹ ਕੇ ਦੱਸੇ, ਜਿਸ ਵਿੱਚ ਉਸਨੇ ਆਪਣੀ ਜ਼ਿੰਦਗੀ ਬਾਰੇ, ਬਿੰਦੀ ਦੀ ਡੈਥ ਬਾਰੇ, ਆਪਣੇ ਭਰਾ ਕੈਲੀ ਦੀ ਮੌਤ ਬਾਰੇ ਸਾਰਾ ਕੁਝ ਦੱਸਿਆ। ਤੇ ਕੈਲੀ ਨੂੰ ਮਾਰਨ ਵਾਲੇ ਦੂਜੇ ਗੈਂਗਸਟਰ ਦੀ ਮੌਤ ਦੀ ਪਲੈਨਿੰਗ ਵੀ ਬੱਲ ਨੇ ਹਸਪਤਾਲ ਦੇ ਆਪਣੇ ਬੈੱਡ ਤੋਂ ਹੀ ਕੀਤੀ ਸੀ। ਪਰ 2011 ਵਿੱਚ ਇਨਫੈਕਸ਼ਨ ਕਾਰਨ ਉਸ ਦੀ ਮੌਤ ਹੋ ਗਈ ਤੇ ਬੱਲ ਨੇ ਇਸ ਤਰ੍ਹਾਂ ਬਿੰਦੀ ਦਾ ਕਰੋੜਾਂ ਦਾ ਅੰਪਾਇਰ ਖਤਮ ਕਰ ਦਿੱਤਾ, ਜਾਂ ਕਹਿ ਲਓ ਕਿ ਬਿੰਦੀ ਨੇ ਆਪਣੇ ਆਪ ਹੀ ਖਤਮ ਕਰ ਲਿਆ ਬੇਇਤਬਾਰਾ ਹੋ ਕੇ। ਤੇ ਬੱਲ ਨੂੰ ਵੀ ਉਹੀ ਡਰ ਸੀ ਜੋ ਬਿੰਦੀ ਨੂੰ ਸੀ ਕਿ ਜੇ ਬਿੰਦੀ ਦੋਸਾਂਝ ਭਰਾਵਾਂ ਨੂੰ ਨਾ ਮਾਰਦਾ ਤਾਂ ਉਹ ਮੈਨੂੰ ਮਾਰ ਦਿੰਦੇ। ਤੇ ਬੱਲ ਦੇ ਸ਼ੱਕ ਨੂੰ ਉਸ ਰਾਤ ਬਿੰਦੀ ਦੇ ਪਿਸਤੌਲ ਨੇ ਪੱਕਾ ਕੀਤਾ, ਜਿਸ ਦੀ ਜਾਣਕਾਰੀ ਬੱਲ ਕੋਲ ਨਹੀਂ ਸੀ। ਸੋ ਇਸ ਤਰ੍ਹਾਂ ਫਿਰ ਇਹ ਕਹਾਣੀ ਦਾ ਅੰਤ ਹੋ ਗਿਆ, ਪਰ ਕੈਨੇਡਾ ਵਿੱਚ ਗੈਂਗਾਂ ਅੱਜ ਵੀ ਚੱਲ ਰਹੀਆਂ ਨੇ।
ਬਿੰਦੀ ਨੇ ਇੱਕ ਦਾ ਅਲਾਈਟ ਨਾਮ ਦੀ ਇੰਡੋ ਕੈਨੇਡੀਅਨ ਲੋਕਾਂ ਦੀ ਟੀਮ ਬਣਾਈ ਹੋਈ ਸੀ, ਜੋ ਬਿੰਦੀ ਦੇ ਕਹਿਣ ਤੇ ਕਿਸੇ ਨੂੰ ਵੀ ਮਾਰ ਦਿੰਦੀ ਸੀ। ਸੋ ਬੇਸ਼ੱਕ ਉਹ ਅਜਿਹੇ ਕੰਮਾਂ ਨਾਲ ਲਾਈਮਲਾਈਟ ਵਿੱਚ ਆਇਆ, ਪਰ ਇਹ ਲਾਈਮਲਾਈਟ ਬਹੁਤ ਥੋੜ੍ਹੇ ਸਮੇਂ ਦੀ ਹੁੰਦੀ ਹੈ। ਸੋ ਬੇਸ਼ੱਕ ਬਿੰਦੀ ਗੋਰਿਆਂ ਦੇ ਭੇਦਭਾਵ ਦਾ ਸ਼ਿਕਾਰ ਹੋ ਕੇ ਵੱਡਾ ਹੋਇਆ ਸੀ ਤੇ ਇਸ ਕਰਕੇ ਹੀ ਉਸ ਨੇ ਆਪਣਾ ਦਬਦਬਾ ਬਣਾਉਣ ਲਈ ਗਲਤ ਰਾਹ ਚੁਣਿਆ, ਜਾਂ ਕਹਿ ਲਓ ਕਿ ਆਪਣੇ ਆਪ ਚੁਣਿਆ ਗਿਆ। ਸ਼ੁਰੂਆਤ ਵਿੱਚ ਉਸ ਨੇ ਆਪਣੀ ਕਮਿਊਨਿਟੀ ਦੇ ਬੰਦਿਆਂ ਦੀ ਮਦਦ ਵੀ ਬਹੁਤ ਕੀਤੀ ਤੇ ਜੇਕਰ ਉਹ ਵੈਨਕੂਵਰ ਦੀਆਂ ਸਟਰੀਟਾਂ ਤੇ ਕਿਸੇ ਪੰਜਾਬੀ ਨਾਲ ਧੱਕਾ ਹੁੰਦਾ ਦੇਖਦਾ ਤਾਂ ਆਪਣੇ ਸਾਥੀਆਂ ਨਾਲ ਜਾ ਕੇ ਉਸ ਬੰਦੇ ਦੀ ਮਦਦ ਕਰਦਾ, ਜੋ ਕਿ ਇੱਕ ਆਮ ਗੱਲ ਹੀ ਹੈ। ਜੇਕਰ ਕਿਸੇ ਕੋਲ ਕੋਈ ਸਪੋਰਟ ਹੋਵੇ ਤਾਂ ਉਹ ਦੂਜੇ ਦੀ ਮਦਦ ਕਰ ਹੀ ਦਿੰਦਾ ਹੈ। ਸ਼ੁਰੂਆਤ ਵਿੱਚ ਇਸ ਨੇ ਬਹੁਤ ਸਾਰੇ ਇੰਡੀਅਨਾਂ ਨੂੰ ਕੰਮ ਲੱਭਣ ਵਿੱਚ ਮਦਦ ਵੀ ਕੀਤੀ। ਬਹੁਤ ਸਾਰੇ ਲੋਕ ਦੱਸਦੇ ਨੇ ਕਿ ਉਸ ਸਮੇਂ ਸਕੂਲਾਂ ਕਾਲਜਾਂ ਵਿੱਚ ਇੰਡੀਅਨਸ ਨਾਲ ਹੁੰਦੇ ਭੇਦਭਾਵ ਨੂੰ ਇੱਕ ਵਾਰ ਤਾਂ ਬਿੰਦੀ ਨੇ ਬਿਲਕੁਲ ਹੀ ਬੰਦ ਕਰਵਾ ਦਿੱਤਾ ਸੀ, ਕਿਉਂਕਿ ਉਹ ਇਸ ਰਾਹ ਤੋਂ ਕਿਸੇ ਸਮੇਂ ਨਿਕਲਿਆ ਸੀ। ਬਾਕੀ ਜੇ ਉਹ ਗਲਤ ਸੀ ਤਾਂ ਉਸ ਦੀ ਸਜ਼ਾ ਉਸ ਨੂੰ ਅਖੀਰ ਵਿੱਚ ਮਿਲ ਹੀ ਗਈ। ਤੇ ਬਿੰਦੀ ਦੀ ਲਾਈਫ ਤੋਂ ਇੰਸਪਾਇਰ ਹੋ ਕੇ ਬਾਲੀਵੁੱਡ ਦੀ ਇੱਕ ਬੀਬਾ ਬॉयਜ਼ ਨਾਮ ਦੀ ਤੇ ਜੇਕਰ ਨਾਮ ਕਿਸੇ ਨੂੰ ਡਰਾ ਕੇ ਹੀ ਬਣਾਇਆ ਤਾਂ ਕੀ ਬਣਾਇਆ?
ਮੂਵੀ ਵੀ ਬਣੀ ਹੋਈ ਹੈ।
ਸੋ ਲਾਸਟ ਵਿੱਚ ਗੱਲ ਇਹ ਹੈ ਕਿ ਨਾਮ ਬਣਾਉਣ ਦੇ ਹੋਰ ਬਹੁਤ ਸਾਰੇ ਰਸਤੇ ਨੇ, ਪਰ ਲੰਬੇ ਜ਼ਰੂਰ ਹੋ ਸਕਦੇ ਨੇ। ਸੋ ਇਸ ਤਰੀਕੇ ਨਾਲ ਨਾਮ ਤਾਂ ਬਣ ਸਕਦਾ ਪਰ ਨੈਗੇਟਿਵਿਟੀ ਵਿੱਚ ਤੇ ਬਹੁਤ ਥੋੜ੍ਹੇ ਸਮੇਂ ਲਈ। ਤੇ ਕਦੇ ਤੁਸੀਂ ਸੁਣਿਆ ਕਿ ਫਲਾਣਾ ਗੈਂਗਸਟਰ ਹੁੰਦਾ ਸੀ, ਅੱਜ ਉਹਦੇ ਕੋਲ ਕੋਠੀ ਹੈ, ਗੱਡੀਆਂ ਨੇ, ਕਾਰਾਂ ਨੇ, ਬਹੁਤ ਘੈਂਟ ਜ਼ਿੰਦਗੀ ਜਿਉ ਰਿਹਾ? ਨਹੀਂ, ਇੱਥੋਂ ਤੱਕ ਉਹ ਬੰਦਾ ਪਹੁੰਚਦਾ ਹੀ ਨਹੀਂ। ਸੋ ਬਾਕੀ ਹਰ ਇੱਕ ਬੰਦੇ ਦਾ ਆਪਣਾ ਆਪਣਾ ਪੱਖ ਹੈ, ਤੁਸੀਂ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਿਓ। ਪਰ ਅਸਲ ਮਾਇਨੇ ਵਿੱਚ ਦੇਖੀਏ ਤਾਂ ਜ਼ਿੰਦਗੀ ਜਿਉਣ ਲਈ ਮਿਲੀ ਹੈ, ਇਸ ਨੂੰ ਜਿਉਂ ਕੇ ਜਾਣਾ ਚਾਹੀਦਾ ਹੈ, ਕਿਸੇ ਡਰ ਭੈ ਵਿੱਚ ਕੱਟ ਕੇ ਨਹੀਂ। ਸੋ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਾਡੀ ਪਿਛਲੀ ਬਰਾਰੀ ਕਾਂਡ ਵਾਲੀ ਵੀਡੀਓ ਦੇ YouTube ਵੱਲੋਂ ਕਮੈਂਟਸ ਆਫ ਕਰ ਦਿੱਤੇ ਗਏ ਸੀ। ਸੋ ਅਸੀਂ ਔਨ ਵੀ ਕੀਤੇ, ਉਹਨਾਂ ਨੇ ਦੁਬਾਰਾ ਤੋਂ ਫੇਰ ਆਫ ਕਰ ਦਿੱਤੇ। ਸੋ ਹੋ ਸਕਦਾ ਕਿ ਅਜਿਹੀ ਇਨਫੋਰਮੇਸ਼ਨ ਤੇ ਲੋਕ ਚਰਚਾ ਨਾ ਕਰਨ, ਇਸ ਕਰਕੇ ਕੀਤੇ ਗਏ ਹੋਣ। ਪਰ ਅਜਿਹਾ ਪਿਛਲੇ 5 ਸਾਲਾਂ ਵਿੱਚ ਸਾਡੀ ਵੀਡੀਓ ਨਾਲ ਪਹਿਲੀ ਵਾਰ ਹੋਇਆ ਕਿ ਕਿਸੇ ਵੀਡੀਓ ਦੇ YouTube ਵੱਲੋਂ ਕਮੈਂਟਸ ਆਫ ਹੋਣੇ। ਸੋ ਵੀਡੀਓ ਤਾਂ ਤੁਸੀਂ ਵੇਖ ਹੀ ਲਈ ਹੋਵੇਗੀ, ਬਹੁਤ ਹੀ ਇਨਫੋਰਮੇਟਿਵ ਵੀਡੀਓ ਸੀ। ਸੋ ਜੇਕਰ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਤੇ ਟਵਿੱਟਰ ਉੱਤੇ ਫੋਲੋ ਕਰ ਸਕਦੇ ਹੋ ਤੇ Spotify ਤੇ ਵੀ ਰੈਗੂਲਰ ਕੰਟੈਂਟ ਜਾ ਰਿਹਾ ਹੈ। ਸੋ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thank you, ਧੰਨਵਾਦ।